ਤੇ ਵਿਗਿਆਨੀ ਜੁਗਾੜੀ ਹੁੰਦੇ ਆ, ਕਿਉਂਕਿ ਉਹ ਜਿਹੜੇ ਘੱਟ ਤੋਂ ਘੱਟ ਕੀਮਤ ਦੇ ਵਿੱਚ ਵੱਡੇ ਤੋਂ ਵੱਡਾ ਨਿਯਮ ਸਿੱਧ ਕਰਨ ਦੀ ਕੋਸ਼ਿਸ਼ ਕਰਦੇ। ਤਾਂ ਹੁਣ ਅਸੀਂ ਕੀ ਕੀਤਾ ਵੀ ਸਾਨੂੰ ਪਤਾ ਹੈ ਵੀ ਜਿਹੜਾ ਪੈਟਰੋਲ ਹੈ ਉਹ ਬਲਦਾ ਹੈ।
ਹਾਂ, ਬਿਲਕੁਲ।
ਉਹ ਵੋਲਾਟਾਈਲ ਸਬਸਟੈਂਸ ਕਹਿੰਦੇ ਆ ਵੀ ਜਿਹੜਾ ਕਿ ਬਾਹਰ ਰੱਖ ਦੇ ਉੱਡਣਾ ਸ਼ੁਰੂ ਹੋ ਜਾਂਦਾ। ਠੀਕ ਹੈ ਜੀ? ਹੁਣ ਉਹ ਜੇ ਉਸ ਦੀ ਜਗ੍ਹਾ ਤੇ ਆਪਾਂ ਅੱਗ ਲਾ ਦਈਏ ਉਸ ਨੂੰ, ਤਾਂ ਉਹਦੇ ਵਿੱਚ ਜਿਹੜੀਆਂ ਗੈਸਾਂ ਬਣ ਜਾਣਗੀਆਂ ਉਸ ਦੀ। ਉਹ ਗੈਸਾਂ ਨੂੰ ਜੇ ਇਕੱਠਾ ਕਰ ਲਿਆ ਜਾਵੇ ਕਿਤੇ, ਤਾਂ ਉਹ ਪ੍ਰੈਸ਼ਰ ਬਣ ਜਾਊਗਾ। ਉਹ ਪ੍ਰੈਸ਼ਰ ਦੇ ਨਾਲ ਉਹ ਜਿਹੜਾ ਹੈਗਾ ਉਹ ਬੋਤਲ ਨੂੰ ਅੱਗੇ ਵੀ ਧੱਕ ਸਕਦਾ। ਤਾਂ ਉਹ ਅਸੀਂ ਕਰਨ 'ਚ ਕਾਮਯਾਬ ਇਸ ਤਰ੍ਹਾਂ ਹੋਏ ਹਾਂ ਵੀ ਇਹ ਇਸ ਦਾ ਅਸੀਂ ਸਪਰੇਅ ਆ ਤੁਹਾਡੇ ਸਾਹਮਣੇ ਹੈ, ਤੁਸੀਂ ਘਰੇ ਕਰੋ।
ਸਪਰੇ ਕੀ ਹੈ?
ਇਹ ਸਪਰੇਅ ਹੈ ਜੀ, ਜਿਹੜਾ ਸਪਿਰਟ ਹੈ। ਇੱਥੇ ਪੈਟਰੋਲ ਲੈ ਲਓ, ਸਪਿਰਟ ਲੈ ਲਓ, ਕੋਈ ਵੀ। ਤੁਸੀਂ ਆ ਜਿਹੜਾ ਆਪਾਂ ਆਪਣੇ ਉਹ ਕੱਪੜਿਆਂ ਤੇ ਪਾ ਲੈਂਦੇ ਹਾਂ ਜੀ ਡੀਓਡੋਰੈਂਟ, ਉਹ ਵੀ ਉਹੀ ਅਲਕੋਹਲ ਹੈ, ਅਲਕੋਹਲ ਲੈ ਲਓ। ਤਾਂ ਹੁਣ ਇਸ ਦੇ ਵਿੱਚ ਅਸੀਂ ਨੇ ਆਹ ਸਪਰੇਅ ਕੀਤਾ ਇਸ ਦੇ ਵਿੱਚ। ਜਦੋਂ ਇਸ ਦੇ ਵਿੱਚ ਸਪਰੇਅ ਕੀਤਾ ਤਾਂ ਹੁਣ ਇਸ ਦੇ ਵਿੱਚ ਕੀ ਸੀ? ਹਵਾ ਸੀ। ਹਵਾ 'ਚੋਂ ਉਹਨੂੰ ਆਕਸੀਜਨ ਮਿਲ ਜਾਣੀ ਹੈ। ਇੱਥੋਂ ਅਸੀਂ ਕੀ ਦੇਵਾਂਗੇ? ਲਾਈਟਰ 'ਚੋਂ ਉਹਨੂੰ ਦੇਵਾਂਗੇ ਅੱਗ, ਚਿੰਗਾਰੀ ਨਿਕਲੂਗੀ। ਹੁਣ ਜਦੋਂ ਚਿੰਗਾਰੀ ਨਿਕਲੂਗੀ ਤਾਂ ਤੁਸੀਂ ਦੇਖੋਗੇ ਕਿ ਇੱਥੇ ਕੀ ਹੋ ਰਿਹਾ ਹੈ, ਇਹਦੇ ਅੰਦਰ ਕਿਰਿਆ ਹੋਊਗੀ। ਕਿਰਿਆ ਦੇ ਨਾਲ ਕੀ ਹੋਊਗਾ? ਧਮਾਕਾ ਹੋਇਆ। ਹੁਣ ਦੁਬਾਰਾ ਫਿਰ ਤੁਹਾਨੂੰ ਕਰਕੇ ਦਿਖਾਉਂਦੇ ਆ ਵੀ ਇਹ ਜਿਹੜਾ ਧਮਾਕਾ ਹੈਗਾ, ਇਹ ਡਿਪੈਂਡ ਕਿਸ ਤੇ ਕਰਦਾ ਹੈ? ਹੁਣ ਇਹ ਡਿਪੈਂਡ ਕਰਦਾ ਹੈ ਵੀ ਅਸੀਂ ਸਪਰੇਅ ਕਿੰਨਾ ਕੀਤਾ ਹੈ ਤੇ ਉਸ ਦੇ ਵਿੱਚ ਕਿੰਨੀ ਉਸ ਦੇ ਕੋਲ ਅੱਗ ਪਹੁੰਚੀ ਹੈ ਤੇ ਕਿੰਨੀਆਂ ਉਹਦੇ ਚ ਗੈਸਾਂ ਬਣੀਆਂ।
ਪਰ ਦੇਖਿਆ ਜਾਵੇ ਤਾਂ ਮੈਂ ਜ਼ਰੂਰ ਆ ਬੱਚਿਆਂ ਨੂੰ ਕਹਿਣਾ ਚਾਹੂੰਗਾ ਕਿ ਇੱਕ ਇਹ ਬੋਤਲ ਨੂੰ ਮੈਨੂੰ ਵਾਪਸ ਫੜਾ ਦਿੱਤਾ ਜਾਵੇ। ਪਰ ਡਾਕਟਰ ਸਾਹਿਬ, ਦੇਖਿਆ ਜਾਵੇ ਇਹਦਾ ਨੈਗੇਟਿਵ ਯੂਜ਼ ਵੀ ਕੀਤਾ ਜਾ ਸਕਦਾ?
ਨਹੀਂ।
ਮੰਨ ਲਓ ਇਹਦੇ ਅੱਗੇ ਕੋਈ ਤਿੱਖੀ ਚੀਜ਼ ਲਾ ਦਿੱਤੀ।
ਹਾਂ ਹਾਂ
ਹਨਾ, ਤਿੱਖੀ ਚੀਜ਼ ਲਾ ਕੇ ਜਿੱਦਾਂ ਤੁਸੀਂ ਐਕਸਪੈਰੀਮੈਂਟ ਕੀਤਾ, ਐਦਾਂ ਕੀਤਾ ਜਾਵੇ, ਸਾਹਮਣੇ ਕੋਈ ਬੰਦਾ ਖੜਾ ਹੋਵੇ।
ਹਾਂ, ਦੇਖੋ, ਇਸ ਤਰ੍ਹਾਂ ਦਾ ਤੁਸੀਂ ਕਹਿ ਸਕਦੇ ਹੋ ਵੀ ਜਿਹੜੀ ਜਿਓਮੈਟਰੀ ਬਾਕਸ 'ਚ ਪ੍ਰਕਾਰ ਪਈ ਹੈ ਸਾਡੇ, ਉਹ ਤਾਂ ਤਿੱਖੀ ਹੈ ਤੇ ਬੱਚੇ ਅਕਸਰ ਉਸ ਤੋਂ ਚੁਭਾਉਣ ਦਾ ਕੰਮ ਲੈਂਦੇ ਰਹੇ ਹੈ। ਪਰ ਜਿਹੜਾ ਕੰਮ ਜਿਸ ਕਾਰਨ ਲਈ ਬਣਿਆ ਹੈ, ਉੱਥੇ ਕੀਤਾ। ਹੁਣ ਜਿਵੇਂ ਨਿਊਕਲੀਅਰ ਬੰਬ ਬਣਾਇਆ ਸੀ, ਵਿਗਿਆਨੀਆਂ ਨੇ ਬਣਾਇਆ, ਨਿਊਕਲੀਅਰ ਬੰਬ ਬਣਾਇਆ। ਉਹ ਨਿਊਕਲੀਅਰ ਬੰਬ ਦੇ ਨਾਲ ਤਬਾਹੀ ਹੋ ਰਹੀ ਹੈ। ਠੀਕ ਹੈ ਨਾ ਜੀ? ਲੇਕਿਨ ਉਸੇ ਨਿਊਕਲੀਅਰ ਰਿਐਕਸ਼ਨ ਨੂੰ ਜਿਹਦੇ ਨਾਲ ਬੰਬ ਬਣਿਆ ਹੈ, ਉਹਦੇ ਨਾਲ ਅਸੀਂ ਨਿਊਕਲੀਅਰ ਰਿਐਕਟਰ ਤਿਆਰ ਕਰਤੇ, ਜਿਹਦੇ ਨਾਲ ਕਿ ਬਿਜਲੀ ਪੈਦਾ ਕੀਤੀ ਜਾ ਸਕਦੀ। ਇਸੇ ਲਈ ਜਿਹੜਾ ਵਿਗਿਆਨ ਦਾ ਵਿਸ਼ਾ ਹੈ, ਇਹ ਸਮਝ ਦਾ ਵਿਸ਼ਾ ਹੈ। ਇਹ ਅਗਿਆਨੀਆਂ ਲਈ ਨਹੀਂ ਹੈਗਾ। ਸਮਝ ਦੇ ਨਾਲ ਕੰਮ ਲੈਣ ਵਾਲਾ ਹੈ ਵੀ ਉਸ ਕੰਮ ਨੂੰ ਕੰਟਰੋਲਡ ਤਰੀਕੇ ਦੇ ਨਾਲ ਕਿਵੇਂ ਕੀਤਾ ਜਾਊਗਾ। ਹੁਣ ਦੇਖੋ, ਘਰ ਦੇ ਵਿੱਚ ਬਿਜਲੀ ਆ ਰਹੀ ਹੈ ਤੇ ਬਿਜਲੀ ਦੀਆਂ ਤਾਰਾਂ ਤੁਸੀਂ ਐ ਫੜ ਕੇ ਖੜ ਜਾਓਗੇ ਤੇ ਛੱਡ ਦੂਗੀ ਤੁਹਾਨੂੰ?
ਬਿਲਕੁਲ ਵੀ ਨਹੀਂ।
ਬਿਲਕੁਲ ਨਹੀਂ ਛੱਡੂਗੀ ਨਾ। ਇਹ ਸਾਡੇ ਦਿਮਾਗ ਨੇ ਫੈਸਲਾ ਕਰਨਾ ਹੈ ਵੀ ਮੈਂ ਉਹਨੂੰ ਵਰਤਣਾ ਕਿਵੇਂ ਹੈ।
ਇਹ ਅਸੀਂ ਤੁਹਾਨੂੰ ਇਹ ਜਿਹੜਾ ਪ੍ਰਯੋਗ ਦਿਖਾਇਆ, ਇਸ ਦੇ ਵਿੱਚ ਇਹ ਦਿਖਾਇਆ ਗਿਆ ਕਿ ਉਹ ਗੈਸਾਂ ਬਣਦੀਆਂ ਕਿਵੇਂ, ਉਹ ਪ੍ਰੈਸ਼ਰ ਕਿਵੇਂ ਮੇਨਟੇਨ ਹੁੰਦਾ, ਉਸ ਪ੍ਰੈਸ਼ਰ ਦੇ ਨਾਲ ਉਹ ਬੋਤਲ ਕਿੰਨੀ ਦੂਰ ਜਾਂਦੀ ਹੈ, ਉਸ ਤੋਂ ਅਸੀਂ ਕੀ ਕੰਮ ਲੈ ਸਕਦੇ ਹਾਂ। ਤੇ ਇਸ ਦਾ ਸਿਧਾਂਤ ਕੀ ਅਸੀਂ ਦਿਖਾਇਆ ਵੀ ਇਹ ਤਾਂ ਕੰਮ ਤੁਹਾਨੂੰ ਇਹ ਦਿਖਾਇਆ ਜਾ ਰਿਹਾ ਵੀ ਇਹ ਇਸ ਤਰ੍ਹਾਂ ਸ਼ੂਟ ਹੋਈ ਬੋਤਲ ਅੱਗੇ ਗਈ, ਇਸ ਦੇ ਨਾਲ ਨਿਊਟਨ ਦੀ ਗਤੀ ਦਾ ਤੀਸਰਾ ਨਿਯਮ ਵੀ ਆ ਗਿਆ। ਇਸ ਦੇ ਨਾਲ ਇਹ ਵੀ ਸਿਧਾਂਤ ਆ ਗਿਆ ਵੀ ਸਕੂਟਰ, ਮੋਟਰਸਾਈਕਲ ਕਿਵੇਂ ਚੱਲਦੇ ਆ, ਉਹਨਾਂ 'ਚ ਕਾਰਬੋਰੇਟਰ ਕਿਵੇਂ ਕੰਮ ਕਰਦਾ। ਇੱਕ ਪਾਈਪ 'ਚੋਂ ਹਵਾ ਆ ਰਹੀ ਹੈ, ਕਿਸ ਢੰਗ ਨਾਲ ਨਿਕਲਦੀ, ਉਹ ਪਿਸਟਨ ਕਿਵੇਂ ਅੱਗੇ ਗਤੀ 'ਚ ਆਉਂਦਾ ਠੀਕ ਹੈ ਨਾ?
ਜਿਹੜੀ ਰਫ਼ਤਾਰ ਨਿਕਲਦੀ ਹੈ ਕਿਸ ਢੰਗ ਨਾਲ ਜੀ।
ਹੁਣ ਗੱਲ ਇਹ ਹੈ ਵੀ ਜਦੋਂ ਇਸ ਦੇ ਵਿੱਚ ਉਹ ਗੈਸਾਂ ਪੈਦਾ ਹੋਈਆਂ, ਉਹਨਾਂ ਨੇ ਪ੍ਰੈਸ਼ਰ ਇੰਨਾ ਕ੍ਰੀਏਟ ਕਰਤਾ ਵੀ ਉਸ ਪ੍ਰੈਸ਼ਰ ਦੇ ਨਾਲ ਉਹ ਪਿਸਟਨ ਅੱਗੇ ਗਿਆ, ਪਿਸਟਨ ਦੇ ਨਾਲ ਸ਼ਾਫਟ ਲੱਗੀ, ਸ਼ਾਫਟ ਦੇ ਨਾਲ ਚੱਕਾ ਲੱਗਿਆ, ਚੱਕੇ ਦੇ ਉੱਤੇ ਟਾਇਰ ਹੈ, ਟਾਇਰ ਦੇ ਵਿੱਚ ਹਵਾ ਹੈ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਕਿਸ ਤਰ੍ਹਾਂ ਦੇ ਨਾਲ ਅਸੀਂ ਉਹਨਾਂ ਤੋਂ ਕੰਮ ਲੈ ਰਹੇ ਹਾਂ। ਜੇ ਸਾਡਾ ਦਿਮਾਗ ਹੀ ਇਸ ਤਰ੍ਹਾਂ ਦਾ ਹੈ ਵੀ ਕਿਸੇ ਦੇ ਮਾਰਨੀ ਉਹ ਮਾਰਨੀ ਹੈ, ਤਾਂ ਇਹ ਤਾਂ ਫਿਰ ਸਾਡੇ ਕੋਲ ਗੋਲੀਆਂ ਬਣੀਆਂ ਹੋਈਆਂ ਗੰਨ ਦੇ ਵਿੱਚ ਮਾਰੀ ਚੱਲੋ।
ਬਿਲਕੁਲ ਬਿਲਕੁਲ। ਅੱਛਾ ਡਾਕਟਰ ਸਾਹਿਬ, ਤੁਹਾਡੇ ਜਿਹੜੇ ਸਟੂਡੈਂਟ ਸੀਗੇ ਉਹ ਮੈਨੂੰ ਆ ਗੱਡੀ ਬਾਰੇ ਜ਼ਰੂਰ ਦਿਖਾ ਰਹੇ ਸੀਗੇ, ਇਹਦਾ ਦੱਸੋ ਕੀ ਪ੍ਰਯੋਗ ਆ? ਛੋਟੀ ਜੀ ਗੱਡੀ ਹੈ, ਕਹਿੰਦੇ ਕਰਾਮਾਤਾਂ ਵੱਡੀਆਂ ਨੇ।
ਦੇਖੋ, ਇਹ ਜਿਹੜੀ ਹੈਗੀ ਹੈ ਨਾ ਜੀ, ਇਹ ਦੁਨੀਆ ਦੀ ਸਭ ਤੋਂ ਛੋਟੀ ਜਿਹੜੀ ਹੈ, ਦਿਖਾਊਂਗਾ ਮੈਂ, ਕੈਮਰਾਮੈਨ ਨੂੰ ਕਹੂੰਗਾ ਵੀ ਦਿਖਾਣਗੇ ਵੀ ਇਹ ਸੋਲਰ ਨਾਲ ਚੱਲਣ ਵਾਲੀ ਹੈ। ਸੋਲਰ ਨਾਲ ਕਿਵੇਂ ਚੱਲਦੀ ਹੈ ਵੀ ਇੱਥੇ ਸੂਰਜ ਦੀਆਂ ਕਿਰਨਾਂ ਪੈਣਗੀਆਂ ਜਿਵੇਂ ਕਿਰਨਾਂ ਪੈਣਗੀਆਂ ਤੇ ਇਸ ਦੇ ਅੰਦਰ ਜਿਹੜੀ ਹੈ ਉਹ ਬਿਜਲੀ ਪੈਦਾ ਹੋ ਜਾਣੀ ਹੈ।
ਜੀ,
ਸੂਰਜ ਦੀਆਂ ਕਿਰਨਾਂ ਨੇ ਸੋਲਰ ਐਨਰਜੀ ਨੂੰ ਇਲੈਕਟ੍ਰੀਕਲ ਐਨਰਜੀ 'ਚ ਕਨਵਰਟ ਕਰ ਦੇਣਾ। ਤਾਂ ਇਸ ਦੇ ਵਿੱਚ ਇੱਕ ਛੋਟੀ ਮੋਟਰ ਲਾਈ ਹੋਈ ਹੈ।
ਜੀ।
ਉਹ ਮੋਟਰ ਦੇ ਨਾਲ ਸ਼ਾਫਟ ਲੱਗੀ ਹੈ, ਸ਼ਾਫਟ ਦੇ ਨਾਲ ਚੱਕੇ ਲਾਏ ਹੋਏ ਆ ਅਸੀਂ, ਤੇ ਉਹ ਘੁੰਮਣਾ ਸ਼ੁਰੂ ਕਰ ਦਿੰਦੀ ਹੈ ਤੇ ਇਹ ਚੱਲਣਾ ਸ਼ੁਰੂ ਹੈ। ਬਸ ਇਹ ਉਦੋਂ ਤੱਕ ਚੱਲੂਗੀ ਜਦ ਤੱਕ ਇੱਥੇ ਤੇ ਸੂਰਜ ਦੀਆਂ ਕਿਰਨਾਂ ਪਈ ਜਾਣਗੀਆਂ। ਜਿੱਥੇ ਛਾਂ ਆ ਗਈ ਇਹਨੇ ਆਟੋਮੈਟਿਕਲੀ ਰੁਕ ਜਾਣਾ। ਤਾਂ ਇਸ ਤਰ੍ਹਾਂ ਦੇ ਨਾਲ ਇਹ ਬੱਚਿਆਂ ਨੂੰ ਦੱਸਣ ਦੇ ਲਈ ਵੀ ਜਿਹੜੇ ਛੱਤਾਂ ਦੇ ਉੱਤੇ ਤੁਸੀਂ ਇਹ ਸੋਲਰ ਪੈਨਲ ਲਾਏ ਹੋਏ ਹੋ, ਸਾਡੀ ਬਿਜਲੀ ਕਿਵੇਂ ਪੈਦਾ ਕਰਦੇ ਆ, ਇਹਦੇ ਵਿੱਚ ਕੀ ਖਾਸੀਅਤ ਹੈ, ਇਹਦੇ ਵਿੱਚ ਕਿਹੜਾ ਮਟੀਰੀਅਲ ਲੱਗਦਾ ਹੈ, ਉਹ ਕਿਵੇਂ ਇਹਦੇ ਸੂਰਜ ਦੀਆਂ ਕਿਰਨਾਂ ਦੇ ਵਿੱਚ ਕੀ ਹੈ, ਐਨਰਜੀ ਦੇ ਕਿਹੜੇ ਪੈਕਟ ਹੈ ਜਿਹੜੇ ਇਹਦੇ ਤੇ ਡਿੱਗ ਰਹੇ ਹੈ, ਜਿਨ੍ਹਾਂ ਨੂੰ ਅਬਜ਼ੌਰਬ ਕਰਕੇ ਉਹ ਫਿਰ ਉਸ ਦੀ ਬਿਜਲੀ ਬਣਾ ਦਿੰਦਾ। ਤਾਂ ਇਹ ਚੀਜ਼ਾਂ ਜਦੋਂ ਬੱਚਿਆਂ ਨੂੰ ਸਿਖਾਉਂਦੇ ਆ ਨਾ, ਤਾਂ ਉਹਨਾਂ ਦੀ ਦਿਲਚਸਪੀ ਵੱਧਦੀ ਹੈ। ਉਹ ਕਹਿੰਦੇ ਵੀ ਹਾਂ ਸਰ, ਆਹ ਤਾਂ ਹੁਣ ਪਤਾ ਲੱਗੀ ਹੈ ਗੱਲ।
ਇਹ ਸਮੇਂ ਦੀ ਲੋੜ ਵੀ ਹੈ ਬੱਚੇ ਨੂੰ ਵਿਗਿਆਨ ਦੇ ਨਾਲ।
ਦੇਖੋ ਨਾ, ਆਹ ਇੱਕ ਭਾਂਡਾ ਹੈ ਸਾਡੇ ਕੋਲ ਹੁਣ ਇਹ ਭਾਂਡਾ ਕਿਸੇ ਮਟੀਰੀਅਲ ਦਾ ਬਣਿਆ, ਤਾਂ ਤੁਸੀਂ ਦੇਖੋ ਹੁਣ ਇਹਦੇ 'ਚ ਆਵਾਜ਼ ਆ ਰਹੀ ਜਦੋਂ ਪਿਆ ਸੀਗਾ ਤਾਂ ਕੋਈ ਆਵਾਜ਼ ਨਹੀਂ ਸੀ, ਪਰ ਇਹ ਆਵਾਜ਼ ਆ ਕੇ ਖਤਮ ਹੁੰਦੀ ਹੈ।
ਜੀ। ਜੀ।
ਹੁਣ ਆਵਾਜ਼ ਪੈਦਾ ਕਿਉਂ ਹੁੰਦੀ ਹੈ, ਇਹ ਦੱਸਣ ਦੇ ਲਈ ਅਸੀਂ ਉਹਨੂੰ ਕਹਿੰਦੇ ਆ ਵੀ ਇਹਨੂੰ ਨੇੜੇ ਲੈ ਕੇ ਆ। ਵੀ ਇਹ ਭਾਂਡਾ ਜਿਹੜਾ ਹੈ
ਇੱਕ ਮਿਊਜ਼ਿਕ ਪੈਦਾ ਕਰਦਾ।
ਹਾਂ, ਇਹ ਅੱਗੇ ਪਿੱਛੇ ਹੋ ਰਿਹਾ, ਇਹ ਵਾਈਬ੍ਰੇਟ ਕਰ, ਪਰ ਸਾਡੀਆਂ ਅੱਖਾਂ ਨਹੀਂ ਦੇਖ ਰਹੀਆਂ ਵੀ ਇਸ ਤਰ੍ਹਾਂ ਹਿੱਲ ਰਿਹਾ ਹੈ। ਹਿੱਲਣ ਨੂੰ ਕਹਿੰਦੇ ਆ ਅਸੀਂ ਵਾਈਬ੍ਰੇਸ਼ਨ। ਉਹਨਾਂ ਵਾਈਬ੍ਰੇਸ਼ਨਾਂ ਦੇ ਕਰਕੇ ਇਹਦੇ 'ਚ ਜਿਹੜੀ ਹੈ ਉਹ ਆਵਾਜ਼, ਧੁਨੀ ਪੈਦਾ ਹੁੰਦੀ।
ਜੀ ਬਿਲਕੁਲ।
ਠੀਕ ਹੈ ਨਾ? ਹੁਣ ਇਹ ਜਿਹੜੀ ਆਵਾਜ਼ ਪੈਦਾ ਹੁੰਦੀ ਹੈ, ਇਸ ਨੂੰ ਅਸੀਂ ਲਗਾਤਾਰ ਲਈਏ, ਇਹ ਤਾਂ ਹੁਣ ਖਤਮ ਹੋ ਜਾਂਦੀ ਹੈ, ਪਰ ਸਾਨੂੰ ਉਨਾ ਆਨੰਦ ਨਹੀਂ ਆ ਰਿਹਾ ਜਿੰਨਾ ਹੁਣ ਆਊਗਾ। ਦੇਖੋ,
ਵਾਹ, ਕੀ ਬਾਤ ਹੈ।
ਇਹ ਉਹੀ ਬਰਤਨ ਹੈ, ਉਹੀ ਚੀਜ਼ ਖੜਕਾਉਣ ਵਾਲੀ ਹੈ, ਉਹੀ ਆਵਾਜ਼ ਹੈ ਜਿਹੜੀ ਹੁਣ ਉਸ ਨੂੰ ਅਸੀਂ
ਇਹਦੇ ਵਿੱਚ ਤਾਂ ਆਪਾਂ ਵੱਖਰੀਆਂ ਵੱਖਰੀਆਂ ਧੁਨਾਂ ਪੈਦਾ ਕਰ ਸਕਦੇ ਹਾਂ।
ਵੱਖਰੀਆਂ ਵੱਖਰੀਆਂ ਧੁਨਾਂ ਪੈਦਾ ਕਰ ਸਕਦੇ ਹਾਂ। ਹੁਣ ਜੇ ਇਸ ਨੂੰ ਮੈਂ ਇੱਥੋਂ ਫੜ ਲੈਣਾ, ਫਿਰ ਤਾਂ ਮੈਂ ਜਿੰਨਾ ਮਰਜ਼ੀ ਇਹਨੂੰ ਖੜਕਾਈ ਜਾਵਾਂ, ਉਨੀ ਆਵਾਜ਼ ਨਿਕਲਦੀ ਹੈ। ਇਹ ਮਤਲਬ ਇਹ ਸਿਧਾਂਤ ਹੈ ਵਿਗਿਆਨ ਦੇ ਵੀ ਉਸ ਨੂੰ ਚੀਜ਼ ਨੂੰ ਯੂਜ਼ ਕਿਵੇਂ ਕਰਨਾ, ਪਕੜਨਾ ਕਿਵੇਂ ਹੈ, ਕਿੱਥੇ ਇਹ ਕੰਮ ਮੈਕਸਿਮਮ ਕੰਮ ਦੇਊਗੀ ਸਾਨੂੰ। ਇਹ ਇਹੀ ਤਾਂ ਬੱਚਿਆਂ ਨੂੰ ਪੜ੍ਹਾਈ ਕਰਾਈ ਜਾਂਦੀ ਹੈ।
ਬਿਲਕੁਲ।
ਵੀ ਕਿਸ ਤਰ੍ਹਾਂ ਦੇ ਨਾਲ। ਅੱਛਾ, ਵਿਗਿਆਨੀ ਹੈ ਜਿਹੜੇ ਇਹ ਵੀ ਦੱਸਦੇ ਆ ਵੀ ਜਿਹੜੀ ਅਸੀਂ ਕਾਰ ਚਲਾ ਰਹੇ ਹਾਂ, ਕਿੰਨੀ ਸਪੀਡ ਤੇ ਚਲਾਉਂਗੇ ਤਾਂ ਤੁਹਾਨੂੰ ਵਧੀਆ ਐਵਰੇਜ ਦੇਊਗੀ। ਜੇ ਤੁਸੀਂ ਉਸ ਨੂੰ ਹੁਣ 120 ਤੇ ਧੱਕੇ ਨਾਲ ਹੀ ਚਲਾਈ ਜਾਓਗੇ ਤਾਂ ਉਹਦਾ ਪਿਸਟਨ ਓਨਾ ਥੋੜਾ ਫਿਰ ਕੰਮ ਕਾਰਗਰ ਹੋਊਗਾ।
ਬਿਲਕੁਲ।
ਉਹੀ ਉਹਦੀ ਸਪੀਡ ਹੈ ਜਿਹੜੀ 80 ਤੇ ਇਸੇ ਲਈ ਰੱਖੀ ਗਈ ਹੈ, ਇੱਕ ਤਾਂ ਐਕਸੀਡੈਂਟਾਂ ਤੋਂ ਬਚਿਆ ਜਾ ਸਕਦਾ, ਇੱਕ ਦੂਜਿਆਂ ਦੇ ਲਈ ਸੇਫਟੀ ਹੈ, ਆਪਣੇ ਲਈ ਤਾਂ ਹੈ ਹੀ ਹੈ, ਦੂਜਿਆਂ ਲਈ ਸੇਫਟੀ ਹੈ, ਇੱਕ ਕਿਸੇ ਓਵਰਟੇਕ ਕਰਨਾ, ਕੁਝ ਕਰਨਾ ਹੈ, ਸਾਰੇ ਪਾਸੇ ਆਰਾਮ ਹੈ। ਮਤਲਬ ਜੇ ਅਸੀਂ ਵਿਗਿਆਨ ਨੂੰ ਆਪਣੇ ਕੰਟਰੋਲ ਦੇ ਵਿੱਚ ਕਰਕੇ ਵਰਤ ਰਹੇ ਹਾਂ ਤਾਂ ਸਾਨੂੰ ਉਹਦੇ ਫਾਇਦੇ ਹੀ ਫਾਇਦੇ ਆ, ਨੁਕਸਾਨ ਇੱਕ ਵੀ ਨਹੀਂ ਹੈਗਾ।
ਬਿਲਕੁਲ।
ਠੀਕ ਹੈ ਨਾ?
ਅੱਛਾ, ਤੇ ਡਾਕਟਰ ਸਾਹਿਬ, ਇੱਕ ਨਾ ਸਭ ਤੋਂ ਪਹਿਲਾਂ ਮੈਨੂੰ ਇਹਦਾ ਫੰਡਾ ਸਮਝਾਓ। ਤੁਹਾਡੇ ਸਟੂਡੈਂਟ ਦੱਸ ਰਹੇ ਸੀਗੇ ਕਿ ਜੇ ਇਹਨੂੰ ਪੂਰੀ ਫੋਰਸ ਦੇ ਨਾਲ ਘੁਮਾਇਆ ਜਾਵੇ, ਰੁਕਦਾ ਨਹੀਂ ਹੈਗਾ ਤੇ ਨਾ ਡਿੱਗਦਾ ਗਾ।
ਦੇਖੋ, ਇਹਦੇ ਵਿੱਚ ਇਹ ਹੁੰਦਾ ਹੈ ਵੀ ਇਹ ਜਦੋਂ ਅਸੀਂ ਘੁਮਾਉਂਦੇ ਆ ਨਾ ਕਿਸੇ ਵੀ ਚੀਜ਼ ਨੂੰ, ਜਦੋਂ ਘੁੰਮਣ ਲੱਗ ਜਾਂਦੀ ਹੈ ਨਾ, ਤਾਂ ਉਸ ਵਕਤ ਉਹਦੇ ਵਿੱਚ ਅਸੀਂ ਅੰਗਰੇਜ਼ੀ 'ਚ ਕਹਿੰਦੇ ਸਰਕੂਲਰ ਮੋਸ਼ਨ ਆ ਗਈ।
ਜੀ।
ਸਰਕੂਲਰ ਮੋਸ਼ਨ ਹੈ ਜਿਹੜੀ, ਉਹ ਕੀ ਕੰਮ ਕਰਦੀ ਹੈ ਸਾਡੇ ਲਈ? ਤੁਸੀਂ ਦੇਖੋ ਵੀ ਸਾਈਕਲ ਹੈ, ਆਪਾਂ ਚਲਾਉਂਦੇ ਹਾਂ।
ਜੀ।